ਮੈਡਮ, ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਹੋ, ਇਹਨਾਂ ਪਿੰਡਾਂ 'ਚ ਜਿਹੜਾ ਤੁਸੀਂ ਪਹਿਲਾਂ ਪ੍ਰਚਾਰ ਕੀਤਾ ਸੀ, ਹੁਣ ਲੋਕਾਂ ਦਾ ਕਿਸ ਤਰੀਕੇ?
ਬਹੁਤ ਵਧੀਆ ਪਿਆਰ ਆ ਜਿਹੜਾ ਹੁੰਗਾਰਾ ਲੋਕਾਂ ਦੇ ਵੱਲੋਂ ਮਿਲ ਰਿਹਾ। ਅੱਜ ਵੀ ਤਕਰੀਬਨ 27 ਪ੍ਰੋਗਰਾਮ ਨੇ ਜਿਹੜੇ ਹਲਕੇ ਦੇ ਸਾਡੇ ਉਮੀਦਵਾਰ ਮੀਤ ਹੇਅਰ ਜੀ ਦੇ ਰੱਖੇ ਹੋਏ ਆ, ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਜਿਹੜੇ ਸਾਡੇ ਵਰਕਰ ਨੇ, ਜਿਹੜੇ ਇਲਾਕੇ ਦੇ ਸਾਡੇ ਨੌਜਵਾਨ ਨੇ, ਕਿੰਨਾ ਉਤਸ਼ਾਹ, ਜਿਹੜੇ ਲਗਾਤਾਰ ਸਵੇਰ ਤੋਂ ਸਾਡੇ ਨਾਲ ਲੱਗੇ ਹੋਏ ਆ ਕਿ ਸਾਡੀ ਜਿਹੜੀ 2 ਸਾਲਾਂ ਦੀ ਕਾਰਗੁਜ਼ਾਰੀ ਆ ਔਰ ਪਿਛਲੀਆਂ ਸਰਕਾਰਾਂ ਦੀ ਜਿਹੜੀ ਕਾਰਗੁਜ਼ਾਰੀ ਆ, ਸੋ ਲੋਕ ਉਹਨੂੰ ਅੱਜ ਤੱਕੜੀ ਦੇ ਜਿਹੜੇ ਤਰਾਜ਼ੂ ਦੇ ਵਿੱਚ ਤੋਲ ਕੇ ਦੇਖ ਰਹੇ ਨੇ ਕਿ ਜਿਹੜੀ ਅੱਜ ਸਰਕਾਰ ਲੋਕਾਂ ਨੇ ਬਣਾਈ ਸੀ, ਉਹਨਾਂ ਦੀ ਆਸਾਂ ਦੇ ਉੱਤੇ ਖਰੀ ਉਤਰੀ ਆ। ਪੂਰੀ ਤਿਆਰੀ ਹੈ ਜੀ, ਔਰ ਵੱਡੇ ਮਾਰਜਨ ਦੇ ਨਾਲ ਸੰਗਰੂਰ ਹਲਕੇ ਦੇ ਲੋਕ ਜਿਹੜਾ ਜਿਤਾ ਕੇ ਭੇਜਣਗੇ।
ਬਹੁਤ ਵਧੀਆ ਹੰਗਾਰਾ ਤੇ ਲੋਕ ਪੋਜ਼ਿਟਿਵ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਸੰਗਰੂਰ ਤੋਂ aam aadmi party ਜਿੱਤੇਗੀ।
ਕੀ ਲੱਗਦਾ ਇਸ ਵਾਰ, ਲੱਗਦਾ aam aadmi party ਸਹੀ ਹੈ।
ਜਿੱਤਾਂਗੇ?
ਤਾਂ ਕਾਰਜਕਾਲ ਨੂੰ ਕਿਸ ਤਰੀਕੇ ਦੇਖਦੇ ਹੋ?
ਬਹੁਤ ਵਧੀਆ ਕਾਰਜਕਾਲ ਹੈ ਮਾਨ ਸਰਕਾਰ ਦਾ। ਭਗਵੰਤ ਮਾਨ ਬੜਾ ਮਿਹਨਤੀ ਮੁੱਖ ਮੰਤਰੀ ਮਿਲਿਆ ਪੰਜਾਬ ਨੂੰ, ਠੀਕ ਹੈ। ਮੈਨੂੰ ਨਹੀਂ ਲੱਗਦਾ ਕੋਈ ਇੰਨਾ ਮਿਹਨਤੀ ਮੁੱਖ ਮੰਤਰੀ ਹੋਊਗਾ।
ਸੀਟ ਕਹਿ ਦਈਏ ਅਸੀਂ ਭਗਵੰਤ ਮਾਨ ਦੀ ਝੋਲੀ ਤਿਆਰ ਹੈ।
ਹਾਂਜੀ।
ਜਿਵੇਂ ਐਸਐਸ ਫੋਰਸ ਦੀਆਂ ਗੱਡੀਆਂ ਲਾਈਆਂ ਨੇ ਔਰ ਬਿਜਲੀ ਕਿਸਾਨ ਭਰਾਵਾਂ ਨੂੰ ਹਨਾ 24 ਘੰਟੇ ਦਿੱਤੀ ਹੈ ਔਰ ਸਿਹਤ ਔਰ ਸਿੱਖਿਆ ਦਿੱਤੀ ਹੈ, ਜਿੱਤਾਂਗੇ ਜੀ।
ਤਾਂ ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਮੁਹਿੰਮ ਚੱਲ ਰਹੀ ਹੈ, ਤਾਂ ਹਲਕਾ ਵਿਧਾਇਕ ਮੌਜੂਦ ਨੇ। ਮੈਡਮ, ਲਗਾਤਾਰ ਪਿੰਡਾਂ ਦੇ ਵਿੱਚ ਜਾ ਰਹੇ ਹੋ, ਇਹਨਾਂ ਪਿੰਡਾਂ 'ਚ ਜਿਹੜਾ ਤੁਸੀਂ ਪਹਿਲਾਂ ਪ੍ਰਚਾਰ ਕੀਤਾ ਸੀ, ਹੁਣ ਲੋਕਾਂ ਦਾ ਕਿਸ ਤਰੀਕੇ?
ਬਹੁਤ ਵਧੀਆ ਪਿਆਰ ਆ ਜਿਹੜਾ ਹੁੰਗਾਰਾ ਲੋਕਾਂ ਦੇ ਵੱਲੋਂ ਮਿਲ ਰਿਹਾ। ਅੱਜ ਵੀ ਤਕਰੀਬਨ 27 ਪ੍ਰੋਗਰਾਮ ਨੇ ਜਿਹੜੇ ਹਲਕੇ ਦੇ ਸਾਡੇ ਉਮੀਦਵਾਰ ਮੀਤ ਹੇਅਰ ਜੀ ਦੇ ਰੱਖੇ ਹੋਏ ਆ, ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਜਿਹੜੇ ਸਾਡੇ ਵਰਕਰ ਨੇ, ਜਿਹੜੇ ਇਲਾਕੇ ਦੇ ਸਾਡੇ ਨੌਜਵਾਨ ਨੇ, ਕਿੰਨਾ ਉਤਸ਼ਾਹ, ਜਿਹੜੇ ਲਗਾਤਾਰ ਸਵੇਰ ਤੋਂ ਸਾਡੇ ਨਾਲ ਲੱਗੇ ਹੋਏ ਆ। ਸੋ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਜਾ ਰਹੇ ਹਾਂ ਔਰ ਇਸ ਆਸ ਦੇ ਨਾਲ, ਉਮੀਦ ਦੇ ਨਾਲ ਕਿ ਸਾਡੀ ਜਿਹੜੀ 2 ਸਾਲਾਂ ਦੀ ਕਾਰਗੁਜ਼ਾਰੀ ਆ ਔਰ ਪਿਛਲੀਆਂ ਸਰਕਾਰਾਂ ਦੀ ਜਿਹੜੀ ਕਾਰਗੁਜ਼ਾਰੀ ਆ, ਸੋ ਲੋਕ ਉਹਨੂੰ ਅੱਜ ਤੱਕੜੀ ਦੇ ਜਿਹੜੇ ਤਰਾਜ਼ੂ ਦੇ ਵਿੱਚ ਤੋਲ ਕੇ ਦੇਖ ਰਹੇ ਨੇ ਕਿ ਜਿਹੜੀ ਅੱਜ ਸਰਕਾਰ ਲੋਕਾਂ ਨੇ ਬਣਾਈ ਸੀ, ਉਹਨਾਂ ਦੀ ਆਸਾਂ ਦੇ ਉੱਤੇ ਖਰੀ ਉਤਰੀ ਆ।
ਤਾਂ ਉਦੋਂ 2022 ਦੇ ਵਿੱਚ ਵੀ ਕਿਹਾ ਜਾਂਦਾ ਸੀ ਸਾਡੇ ਕੰਮ ਬੋਲਣਗੇ, ਵੋਟਾਂ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਪੈਣੀ, ਤਾਂ ਅੱਜ ਲੱਗਦਾ ਉਹਨਾਂ ਪਿੰਡਾਂ ਦੇ ਵਿੱਚ ਕੰਮਾਂ ਦੀ ਚਰਚਾ?
ਦੇਖੋ, ਹਾਜ਼ਰੀ ਜਿਹੜੀ ਜ਼ਰੂਰੀ ਆ, ਕਿਉਂਕਿ ਇਲੈਕਸ਼ਨ ਆ ਤਾਂ ਹਰ ਇੱਕ ਨੇ ਜਾਣਾ ਹੁੰਦਾ, ਤੇ ਪਰ ਲੋਕ ਨੇ ਅੱਜ ਸਾਡੇ ਜਿਹੜੇ ਕੰਮ ਨੇ, ਲੋਕ ਆਪਣੇ ਜਿਹੜੇ ਆਪ ਜਿਹੜੇ ਗਿਣਾ ਰਹੇ ਨੇ ਔਰ ਇਹ ਮਹਿਸੂਸ ਕਰ ਰਹੇ ਨੇ ਕਿ ਸਰਕਾਰ ਨੇ ਜਿਹੜੇ ਕੰਮ ਨੇ ਉਹ ਚੰਗੇ ਕੀਤੇ ਆ।
ਤਾਂ ਕੀ ਲੱਗਦਾ ਹੈ, ਤੇ ਪੂਰੀ ਤਿਆਰੀ ਹੈ ਇਸ ਵਾਰ?
ਬਿਲਕੁਲ ਪੂਰੀ ਤਿਆਰੀ ਹੈ ਜੀ, ਔਰ ਵੱਡੇ ਮਾਰਜਨ ਦੇ ਨਾਲ ਸੰਗਰੂਰ ਹਲਕੇ ਦੇ ਲੋਕ ਜਿਹੜਾ ਜਿਤਾ ਕੇ ਭੇਜਣਗੇ।
ਰਹੇ ਹਾਂ, ਬਹੁਤ ਵਧੀਆ ਹੰਗਾਰਾ ਤੇ ਲੋਕ ਪੋਜ਼ਿਟਿਵ ਨੇ ਸਰਕਾਰ ਦੇ ਕੰਮਾਂ ਨੂੰ ਲੈ ਕੇ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡੀ ਲੀਡ ਦੇ ਨਾਲ ਸੰਗਰੂਰ ਤੋਂ aam aadmi party ਜਿੱਤੇਗੀ।
ਜਿਵੇਂ ਗੱਲ ਕੀਤੀ ਆ ਤੁਸੀਂ ਕਿ ਖਜ਼ਾਨਾ ਭਰ ਚੁੱਕੇ, ਜੇਕਰ ਖਜ਼ਾਨਾ ਭਰ ਚੁੱਕਿਆ ਤਾਂ ਇੰਨਾ ਕਰਜ਼ਾ ਚੱਕਣ ਦੀ ਕੀ ਲੋੜ ਸੀ ਸਰਕਾਰ?
ਖਜ਼ਾਨਾ ਮੈਂ ਕਿਹਾ ਵੀ ਭਾਈ ਪਹਿਲਾਂ ਨਾਲੋਂ ਅਸੀਂ ਕਮਾਈ, ਮੈਂ ਬੋਲਿਆ ਤੁਸੀਂ ਪੂਰੀ ਗੱਲ ਨੋਟ ਕਰਿਆ ਕਰੋ ਵੀ ਪਹਿਲਾਂ ਖਜ਼ਾਨਾ ਵਾਧਾ ਸੀ ਹਰ ਸਾਲ 6% ਦੇ ਹਿਸਾਬ ਨਾਲ, ਕਦੇ 7, ਸਾਡੀ ਸਰਕਾਰ 'ਚ ਐਵਰੇਜ 14% ਦੇ ਹਿਸਾਬ ਨਾਲ ਵੱਧ ਰਿਹਾ, ਜਿਹੜਾ ਕਿ ਔਨ ਰਿਕਾਰਡ ਹੈ, ਇੱਕ ਫੈਕਟ ਹੈ। ਇਹਨੂੰ ਗੱਲ ਨੂੰ ਝੁਠਲਾਇਆ ਤਾਂ ਜਿਹੜਾ ਜਾ ਹੀ ਨਹੀਂ ਸਕਦਾ। ਹਰ ਵਿਧਾਨ ਸਭਾ ਦਾ ਜੋ ਬਜਟ ਪੇਸ਼ ਹੁੰਦਾ ਹੈ, ਉਹਦੇ 'ਚ ਲਿਖਿਆ ਜਾਂਦਾ ਵੀ ਭਾਈ ਪਿਛਲੇ ਸਾਲ 'ਚ ਕਿੰਨੇ ਪਰਸੈਂਟ ਕਮਾਈ ਦੇ ਨਾਲ ਵਧਿਆ। ਸਾਡਾ 14% ਦੇ ਨਾਲ ਵਧਿਆ, ਜਿਹਦੇ ਕਰਕੇ ਮੈਂ ਸਮਝਦਾ ਕਿ 77 ਸਾਲ ਦਾ ਰਿਕਾਰਡ ਟੁੱਟਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਦੇ ਕਾਰਜਕਾਲ ਦੌਰਾਨ ਨਹੀਂ ਵਧੀ।
ਸੰਗਰੂਰ ਸੀਟ ਦੀ ਗੱਲ ਕਰੀਏ ਤਾਂ aam aadmi party ਦੀ ਰਾਜਧਾਨੀ ਵੀ ਕਿਹਾ ਜਾਂਦਾ ਜ਼ਿਲ੍ਹਾ ਸੰਗਰੂਰ ਦੀ ਸੀਟ ਨੂੰ। ਤਾਂ ਲਗਾਤਾਰ ਅਸੀਂ ਗੱਲ ਕਰੀਏ ਸੀਐਮ ਪੰਜਾਬ ਆਮ ਆਦਮੀ ਦੀ ਸ਼ੁਰੂਆਤ ਵੀ ਜਿਹੜਾ ਇਸ ਸੀਟ ਤੋਂ ਹੋਈ ਸੀ। ਕੀ ਲੱਗਦਾ ਇਸ ਵਾਰ, ਲੱਗਦਾ aam aadmi party ਜਿੱਤੂਗੀ ਪੱਕੀ?
ਜਿੱਤਾਂਗੇ।
ਸਹੀ ਹੈ। ਤਾਂ ਕਾਰਜਕਾਲ ਨੂੰ ਕਿਸ ਤਰੀਕੇ ਦੇਖਦੇ ਹੋ?
ਬਹੁਤ ਵਧੀਆ ਕਾਰਜਕਾਲ ਹੈ ਮਾਨ ਸਰਕਾਰ ਦਾ। ਭਗਵੰਤ ਮਾਨ ਬੜਾ ਮਿਹਨਤੀ ਮੁੱਖ ਮੰਤਰੀ ਮਿਲਿਆ ਪੰਜਾਬ ਨੂੰ।
ਸਹੀ ਹੈ।
ਠੀਕ ਹੈ, ਮੈਨੂੰ ਨਹੀਂ ਲੱਗਦਾ ਕੋਈ ਇੰਨਾ ਮਿਹਨਤੀ ਮੁੱਖ ਮੰਤਰੀ ਹੋਊਗਾ।
ਤਾਂ ਸੰਗਰੂਰ ਸੀਟ ਕਹਿ ਦਈਏ ਅਸੀਂ ਭਗਵੰਤ ਮਾਨ ਦੀ ਝੋਲੀ ਤਿਆਰ ਹੈ?
ਹਾਂਜੀ ਹਾਂਜੀ।
ਸਹੀ ਹੈ। ਤਾਂ ਕਿਸ ਤਰੀਕੇ ਦੇਖਦੇ ਹੋ ਇਸ ਵਾਰ ਇਲੈਕਸ਼ਨ?
ਹਾਂਜੀ, ਜਿੱਤਾਂਗੇ ਜੀ, ਕੰਮ ਦੇ ਆਧਾਰ ਤੇ ਜਿੱਤਾਂਗੇ।
ਜਿੱਤੋਗੇ?
ਜਿਵੇਂ ਐਸਐਸ ਫੋਰਸ ਦੀਆਂ ਗੱਡੀਆਂ ਲਾਈਆਂ ਨੇ ਔਰ ਬਿਜਲੀ 'ਚ ਕਿਸਾਨ ਭਰਾਵਾਂ ਨੂੰ ਹਨਾ 24 ਘੰਟੇ ਦਿੱਤੀ ਹੈ ਔਰ ਸਿਹਤ ਔਰ ਸਿੱਖਿਆ ਦਿੱਤੀ ਹੈ, ਜਿੱਤਾਂਗੇ ਜੀ। ਜੇ ਕੰਮ ਕਰਨ ਦਾ ਜਿੱਤੇ ਤਾਂ ਵੋਟ।
70 ਸਾਲ ਦੀ ਗੱਲ ਹੁੰਦੀ ਹੈ, ਗੱਲ ਕਰੀਏ ਸਿਹਤ ਸਹੂਲਤ ਦੀ ਤਾਂ ਮੁਹੱਲਾ ਕਲੀਨਿਕ ਕੀ ਲੱਗਦਾ ਪਹਿਲਾਂ ਨਹੀਂ ਸੀ? ਗੱਲ ਕਰੀਏ ਤੁਸੀਂ ਕਰਿਆ ਸਿੱਖਿਆ ਦੀ ਤਾਂ ਲੱਗਦਾ ਕਿਤੇ ਨਾ ਕਿਤੇ ਸਮਾਰਟ ਸਕੂਲ ਦੇ ਆਉਣ ਨਾਲ ਸਿੱਖਿਆ ਦੇ ਵਿੱਚ ਵੱਡਾ ਸੁਧਾਰ ਹੋਇਆ?
ਹਾਂ, ਬਹੁਤ ਫਰਕ ਪਿਆ ਜੀ, ਬਹੁਤ ਜ਼ਿਆਦਾ। ਜਿੱਥੇ ਕਿ ਪਹਿਲਾਂ ਗਰੀਬ ਦਾ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦਾ ਸੀ, ਸਮਝਿਆ? ਹੁਣ ਬਹੁਤ ਸੁਧਾਰ ਹੋਏ ਨੇ ਸਰਕਾਰੀ ਸਕੂਲਾਂ ਦੇ ਵਿੱਚ। ਅਮੀਰਾਂ ਦੇ ਬੱਚੇ ਵੀ, ਮਿਨਿਸਟਰਾਂ ਦੇ ਬੱਚੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਆ ਰਹੇ ਨੇ।
ਤਾਂ ਲੱਗਦਾ ਅਸੀਂ ਕਹਿ ਦਈਏ aam aadmi party 13 ਦੀਆਂ 13 ਸੀਟਾਂ ਜਿੱਤੂਗੀ?
ਹਾਂਜੀ, ਕੰਮ ਦੇ ਆਧਾਰ ਤੇ ਜਿੱਤਾਂਗੇ ਜੀ।
ਕਿੱਦਾਂ ਦੇਖਦੇ ਹੋ, ਕੀ ਲੱਗਦਾ ਵੀ ਜਿੱਤੂ aam aadmi party?
ਹਾਂ ਜੀ, ਬਹੁਤ ਵਧੀਆ ਲੀਡ ਨਾਲ ਜਿੱਤੂਗਾ ਮੀਤ ਹਰ ਜੀ, ਐਸੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜੇ ਮੋਦੀ ਸਾਹਿਬ ਕਹਿ ਰਹੇ ਸੀ ਨਾ ਵੀ 400 ਪਾਰ, ਉਹ ਗਲਤ ਕਹਿ ਚੁੱਕੇ, ਉਹ 004 ਹੋ ਜਾਣਾ ਉਹ ਆਉਣ ਵਾਲੇ 1 ਤਰੀਕ ਨੂੰ, 4 ਤਰੀਕ ਨੂੰ ਰਿਜ਼ਲਟ ਆਣਾ। ਇਹ ਦੇਖੋ ਮੋਦੀ ਸਾਹਿਬ ਨੂੰ
ਇਹ 004 ਕਿਹਦੀਆਂ ਨੇ, ਪਰਿਵਾਰਕ ਵਾਦ ਜਾਂ ਕਿਹੜੀਆਂ ਸੀਟਾਂ?
ਨਹੀਂ, ਜਿਵੇਂ ਮਰਜ਼ੀ ਲਾ ਲਓ, ਮਤਲਬ ਮੋਦੀ ਸਾਹਿਬ ਕਹਿੰਦੇ 400 ਪਾਰ ਕਹਿ ਰਹੇ ਸੀ ਨਾ ਵੀ 004 ਜ਼ਰੂਰ ਹੋ ਜਾਊਗਾ। ਉਹ ਦੋ ਜਿਹੜੇ ਜ਼ੀਰੋ ਨੇ ਮੋਦੀ ਸਾਹਿਬ ਅੱਗੇ ਲਾਣੀਆਂ ਸੀਗੀਆਂ, ਉਹ ਪਿੱਛੇ ਲਾ ਚੁੱਕੇ। ਉਹ ਜਨਤਾ ਹੀ ਦੱਸੂਗੀ ਵੀ ਦੋ ਜ਼ੀਰੋਆਂ ਅੱਗੇ ਲਾਓ, ਮੋਦੀ ਸਾਹਿਬ ਤੁਸੀਂ ਗਲਤ ਕਰ ਰਹੇ ਹੋ।
ਤਾਂ ਸਿਆਣੇ ਕਹਿੰਦੇ ਨੇ ਸਿਆਸਤ ਦਾ ਤਖਤਾ ਬਦਲ ਵੀ ਜਾਂਦਾ, ਤਾਂ ਇੱਕ ਗੱਲ ਕਹੀਏ ਵੀ 400 ਤੋਂ ਉਲਟ ਵੀ ਹੋ ਸਕਦਾ। ਪਵਨ ਜੀ, ਕਿਸ ਤਰੀਕੇ ਦੇਖਦੇ ਹੋ, ਕੀ ਲੱਗਦਾ aam aadmi party ਜਿੱਤੂਗੀ?
ਹਾਂਜੀ, ਤੇ ਮਾਹੌਲ ਪੂਰਾ ਬਣਿਆ ਹੋਇਆ ਤੇ ਕੰਮ ਦੇ ਆਧਾਰ ਤੇ ਲੋਕ ਵੋਟ ਪਾਉਣਗੇ।
ਤਾਂ ਲੱਗਦਾ ਕੰਮ ਕੀਤੇ ਹੋਏ ਨੇ? ਫ੍ਰੀ ਬਿਜਲੀ ਦਾ ਦਿੱਤਾ ਹੋਇਆ ਹੈਗੀ ਤੁਹਾਡੇ ਫ੍ਰੀ ਬਿਜਲੀ?
ਹਾਂਜੀ, ਜ਼ਰੂਰ ਹੈਗੀ ਹੈ।
ਤੁਹਾਡੇ ਫ੍ਰੀ ਬਿਜਲੀ ਹੈਗੀ ਹੈ?
ਹਾਂ ਹਾਂ ਜੀ ਹਾਂ।
ਸਹੀ ਹੈ। ਤਾਂ ਕਿਤੇ ਨਾ ਕਿਤੇ aam aadmi party ਜਿਸ ਤਰੀਕੇ ਕਹਿੰਦੀ ਸੀ ਕਿ ਕੰਮਾਂ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਉਤਰਾਂਗੇ, ਤਾਂ ਅੱਜ ਕਿਤੇ ਨਾ ਕਿਤੇ ਹਰ ਇੱਕ ਪ੍ਰਚਾਰ ਦੇ ਵਿੱਚ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਚੋਣ ਪ੍ਰਚਾਰ ਹੋ ਰਿਹਾ ਤਾਂ aam aadmi party ਆਪਣੇ ਕੰਮਾਂ ਨੂੰ ਲੈ ਕੇ ਜਿਹੜਾ ਪਿੰਡਾਂ ਦੇ ਵਿੱਚ ਜਾ ਰਹੀ ਹੈ ਤੇ ਲੋਕ ਸਭਾ ਚੋਣਾਂ ਜਿੱਤ ਦਾ ਜਿਹੜਾ ਅਸੀਂ ਕਹਿ ਦਈਏ ਤਾਂ ਐਲਾਨ ਵੀ ਕਰ ਰਹੀ ਹੈ। ਪਰ ਆਉਣ ਵਾਲਾ ਸਮਾਂ ਦੱਸੇਗਾ ਕਿ 1 ਤਰੀਕ ਨੂੰ ਕਿਹਨੂੰ ਵੋਟਾਂ ਪੈਂਦੀਆਂ, ਕਿਹਦਾ ਤਖਤਾ ਵੱਧਦਾ ਜਾਂ ਫਿਰ ਕਿਹਦਾ ਘਟਦਾ।